ਅੱਜ ਮੈਂ ਬਣਾ ਰਹੀ ਹਾਂ ਪਹਾੜੀ ਕੱਚੀ ਹਲਦੀ ਦੀ ਹੈਲਥੀ ਪੰਜੀਰੀ, ਜੋ ਕਿ ਸਾਡੀ ਹੱਡੀਆਂ ਨੂੰ ਮਜ਼ਬੂਤ ਕਰਦੀ ਆ, ਕੈਲਸ਼ੀਅਮ ਭਰਪੂਰ ਆ, ਹਰ ਤਰ੍ਹਾਂ ਦੇ ਜ਼ਖਮ ਦੂਰ ਕਰਦੀ ਆ, ਬਹੁਤ ਹੀ ਫਾਇਦੇਮੰਦ ਹੈ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਬਾਦ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਤੇ ਚੜ੍ਹਦੀ ਕਲਾ 'ਚ ਰੱਖੇ ਜੀ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ ਜੀ। ਆਹ ਜੋ ਤੁਹਾਨੂੰ ਮੈਂ ਕੱਚੀ ਹਲਦੀ ਦਿਖਾ ਰਹੀ ਹਾਂ, ਇਹ ਆਪਾਂ ਜਦੋਂ ਮਾਤਾ ਚਿੰਤਪੁਰਨੀ ਦੇ ਮੱਥਾ ਟੇਕਣ ਗਏ ਸੀ ਤੇ ਉੱਥੋਂ ਪਹਾੜਾਂ ਵਿੱਚੋਂ ਅਸੀਂ ਲੈ ਕੇ ਆਏ ਸੀ, ਜੋ ਬਾਹਰ ਦੁਕਾਨਾਂ ਲੱਗੀਆਂ ਹੁੰਦੀਆਂ ਆ। ਇਹ ਹਲਦੀ ਪਹਾੜੀ ਹਲਦੀ ਆ ਕੱਚੀ, ਜੋ ਕਿ ਬਹੁਤ ਹੀ ਵਧੀਆ, ਬਹੁਤ ਹੀ ਫਾਇਦੇਮੰਦ ਆ ਸਾਡੀ ਸਿਹਤ ਵਾਸਤੇ। ਇਹ ਮੈਂ ਲੈ ਕੇ ਆਈ ਸੀ ਪੰਜੀਰੀ ਬਣਾਉਣ ਵਾਸਤੇ ਤੇ ਇਹਨਾਂ ਨੂੰ ਮੈਂ ਹਲਦੀ ਨੂੰ ਪਹਿਲਾਂ ਧੋ ਲੈਣਾ ਜੀ ਚੰਗੀ ਤਰ੍ਹਾਂ। ਦੇਖੋ, ਮੈਂ ਇਹਨੂੰ ਧੋ ਰਹੀ ਹਾਂ ਹਲਦੀ ਨੂੰ। ਕਈ ਵਾਰ ਮਿੱਟੀ ਲੱਗੀ ਹੁੰਦੀ, ਵੈਸੇ ਹਲਦੀ ਸਾਫ਼ ਸੀ ਪਰ ਧੋਣੀ ਬਹੁਤ ਜ਼ਰੂਰੀ ਆ। ਧੋਣ ਤੋਂ ਬਾਅਦ ਜੀ ਇਸ ਤਰ੍ਹਾਂ ਇਕੱਲਾ ਇਕੱਲਾ ਪੀਸ ਮੈਂ ਚੰਗੀ ਤਰ੍ਹਾਂ ਧੋ ਰਹੀ ਸੀ। ਦੂਸਰੇ ਹੱਥ ਵਿੱਚ ਮੈਂ ਕੈਮਰਾ ਫੜਿਆ ਹੋਇਆ ਸੀ, ਫੋਨ ਫੜਿਆ ਹੋਇਆ ਸੀ, ਇਸ ਕਰਕੇ ਮੈਂ ਤੁਹਾਨੂੰ ਇਸ ਤਰ੍ਹਾਂ ਦਿਖਾ ਰਹੀ ਹਾਂ ਧੋਂਦੇ ਹੋਏ ਹਲਦੀ ਨੂੰ। ਹਲਦੀ ਨੂੰ ਚੰਗੀ ਤਰ੍ਹਾਂ ਧੋ ਲੈਣਾ। ਧੋ ਕੇ ਨਾ ਆਪਾਂ ਇਹਨੂੰ ਕਿਸੇ ਖੁੱਲ੍ਹੇ ਭਾਂਡੇ ਦੇ ਵਿੱਚ ਧੁੱਪ ਦੇ ਵਿੱਚ ਸੁਕਾਉਣਾ ਆ ਹਲਦੀ ਨੂੰ, ਅਤੇ ਕੋਈ ਵੀ ਹਲਦੀ ਵਿੱਚ ਮੋਇਸਚਰਾਈਜ਼ਰ ਨਾ ਰਵੇ, ਗਿੱਲੀ ਨਾ ਰਵੇ ਜੀ। ਚੰਗੀ ਤਰ੍ਹਾਂ ਦੇਖੋ, ਕਈ ਵਿੱਚ ਜਗ੍ਹਾ ਇੱਦਾਂ ਦੀ ਹੁੰਦੀ ਜਿੱਥੇ ਮਿੱਟੀ ਲੱਗੀ ਹੁੰਦੀ ਆ, ਉਹਨੂੰ ਚੰਗੀ ਤਰ੍ਹਾਂ ਆਪਾਂ ਧੋ ਕੇ ਬਹੁਤ ਵਧੀਆ ਤਰੀਕੇ ਦੇ ਨਾਲ ਇਹਨੂੰ ਸਾਫ਼ ਕਰ ਲੈਣਾ ਹਲਦੀ ਨੂੰ। ਦੇਖੋ ਕਿੰਨੀ ਵਧੀਆ ਹਲਦੀ ਆ। ਇਹ ਸਾਡੀ ਸਰੀਰ ਵਾਸਤੇ, ਸਾਡੀਆਂ ਹੱਡੀਆਂ ਵਾਸਤੇ ਅਤੇ ਸਾਡੇ ਸਰੀਰ ਦੇ ਅੰਦਰ ਕੋਈ ਜੋ ਅੰਦਰੂਨੀ ਜ਼ਖਮ ਹੋਵੇ, ਜਿਵੇਂ ਕਿ ਪੇਟ ਦੀਆਂ ਕਈ ਪ੍ਰੋਬਲਮਾਂ ਹੁੰਦੀਆਂ, ਉਹਦੇ ਵਾਸਤੇ ਬਹੁਤ ਹੀ ਫਾਇਦੇਮੰਦ ਆ। ਐਂਟੀਬਾਇਓਟਿਕ ਦਾ ਕੰਮ ਕਰਦੀ ਆ ਜੀ ਇਹ ਹਲਦੀ। ਅਤੇ ਜ਼ਿਆਦਾ ਕਰਕੇ ਜੇ ਨਜ਼ਲਾ ਜ਼ੁਕਾਮ ਵੀ ਹੋਵੇ ਤਾਂ ਵੀ ਇਹ ਹਲਦੀ ਬਹੁਤ ਹੀ ਫਾਇਦੇਮੰਦ ਆ। ਇਸ ਤਰ੍ਹਾਂ ਇੱਥੋਂ ਤੱਕ ਕਿ ਇਹ ਪੂਰੀ ਸਾਡਾ ਇੱਕ ਖਜ਼ਾਨਾ ਆ ਜੀ ਦਵਾਈ ਦਾ, ਜੋ ਕਿ ਸਾਡੇ ਲਈ ਬਹੁਤ ਹੀ ਭਰਪੂਰ ਫਾਇਦੇਮੰਦ ਆ। ਆਹ ਦੇਖੋ, ਮੈਂ ਇਸ ਤਰ੍ਹਾਂ ਤੁਹਾਨੂੰ ਦਿਖਾ ਰਹੀ ਹਾਂ। ਮੈਂ ਖੁੱਲ੍ਹੇ ਬਰਤਨ ਦੇ ਵਿੱਚ, ਵੱਡੇ ਥਾਲ ਦੇ ਵਿੱਚ ਇਹ ਹਲਦੀ ਨੂੰ ਪਾ ਲੈਣਾ, ਕੱਲੀ ਕੱਲੀ ਗੱਠੀ ਨੂੰ ਦੂਰ ਦੂਰ ਕਰਕੇ ਧੁੱਪ ਦੇ ਵਿੱਚ ਮੈਂ ਇਹਨੂੰ ਹੁਣ ਸੁਕਾਉਣ ਲਈ ਬਾਹਰ ਲੈ ਕੇ ਚੱਲੀ ਹਾਂ ਧੁੱਪ ਦੇ ਵਿੱਚ, ਤਾਂ ਜੋ ਇਹਨੂੰ ਚੰਗੀ ਤਰ੍ਹਾਂ ਸੁਕਾ ਸਕੀਏ ਅਤੇ ਫਿਰ ਆਪਾਂ ਇਹਦੀ ਬਣਾਉਣੀ ਆ ਅੱਜ ਪੰਜੀਰੀ ਜੀ। ਆਹ ਦੇਖੋ ਜੀ, ਮੈਂ ਹੁਣ ਧੁੱਪ ਬਹੁਤ ਵਧੀਆ ਬਾਹਰ ਇੰਨੀ ਧੁੱਪ ਆ ਕਿ ਧੁੱਪ ਵਿੱਚ ਬੈਠਿਆ ਨਹੀਂ ਜਾਂਦਾ, ਗਰਮੀ ਆ ਰਹੀ ਆ। ਅਤੇ ਮੰਜਾ ਡਿਆ ਹੋਇਆ ਸੀਗਾ ਬਾਹਰ ਵਿਹੜੇ ਦੇ ਵਿੱਚ, ਮੰਜੇ ਦੇ ਉੱਤੇ ਰੱਖ ਕੇ ਅਤੇ ਇਹਨੂੰ ਮੈਂ ਸੁਕਾਉਣਾ ਆ ਹਲਦੀ ਨੂੰ। ਕੋਈ ਮਿੱਟੀ ਘੱਟਾ ਨਾ ਪਵੇ ਕੋਈ ਨਾ, ਇਸ ਕਰਕੇ ਇਹਦੇ ਉੱਪਰ ਕੋਈ ਤੁਸੀਂ ਪਤਲਾ ਜਿਹਾ ਕੱਪੜਾ ਦੇ ਦਿਓ, ਚਾਹੇ ਕੋਈ ਪਤਲੀ ਜਿਹੀ ਚੁੰਨੀ ਦੇ ਦਿਓ, ਮਲਮਲ ਦਾ ਦੁਪੱਟਾ ਦੇ ਦਿਓ, ਕੋਈ ਵੀ ਦੇ ਦਿਓ, ਜਾਂ ਕੋਈ ਜਾਲੀ ਨੈੱਟ ਵਾਲਾ ਹੈ ਨਾ ਕੋਈ ਵੀ ਚੀਜ਼ ਰੱਖ ਦਿਓ ਤਾਂ ਜੋ ਇਹਦੇ ਉੱਤੇ ਮਿੱਟੀ ਨਾ ਪਵੇ ਜੀ। ਅਤੇ ਆਹ ਦੇਖੋ, ਇਸ ਤਰ੍ਹਾਂ ਮੈਂ ਇੱਕ ਪਤਲੀ ਜਿਹੀ ਚੁੰਨੀ ਲੈ ਕੇ ਆਈ ਹਾਂ ਅਤੇ ਧੁੱਪ ਬਹੁਤ ਜ਼ਿਆਦਾ ਸੀ, ਫੋਨ 'ਤੇ ਪਤਾ ਵੀ ਨਹੀਂ ਲੱਗ ਰਿਹਾ ਸੀਗਾ ਕੈਮਰੇ ਦਾ। ਆਹ ਦੇਖੋ, ਇਸ ਤਰ੍ਹਾਂ ਨਾ ਪਤਲੀ ਜਿਹੀ ਚੁੰਨੀ ਦੇ ਕੇ ਨਾ ਇਹਨੂੰ ਢੱਕ ਕੇ ਰੱਖ ਦਿੱਤਾ ਅਤੇ ਥੋੜ੍ਹੇ ਟਾਈਮ ਦੇ ਵਿੱਚ ਤਕਰੀਬਨ ਇਹ ਅੱਧਾ ਕੁ ਘੰਟਾ ਲੱਗਿਆ। ਦੇਖੋ, ਬਿਲਕੁਲ ਪੂਰੀ ਤਰ੍ਹਾਂ ਇਹ ਸਾਡੀ ਹਲਦੀ ਜਿਹੜੀ ਆ ਡਰਾਈ ਹੋ ਚੁੱਕੀ ਆ, ਸੁੱਕ ਚੁੱਕੀ ਆ। ਅਤੇ ਜੀ ਇਹ ਹਲਦੀ ਦੀ ਪੰਜੀਰੀ ਇਸ ਤਰ੍ਹਾਂ ਆਪਾਂ ਬਣਾਉਣੀ ਆ ਕਿ ਬੱਚਿਆਂ ਨੂੰ ਵੀ ਬਹੁਤ ਜ਼ਰੂਰੀ ਆ। ਇੱਕ ਚਮਚ, ਦੋ ਚਮਚ ਬੱਚੇ ਵੀ ਖਾ ਸਕਦੇ ਆ, ਬਿਲਕੁਲ ਕੌੜੀ ਨਹੀਂ ਲੱਗੂਗੀ, ਪਤਾ ਵੀ ਨਹੀਂ ਚੱਲੂਗਾ ਕਿ ਇਹ ਹਲਦੀ ਤੋਂ ਪੰਜੀਰੀ ਬਣਾ ਕੇ ਤਿਆਰ ਕੀਤੀ ਆ। ਦੇਖੋ, ਮੈਂ ਇਸ ਤਰ੍ਹਾਂ ਨਾ ਇਹਦਾ ਛਿਲਕਾ ਉਤਾਰ ਰਹੀ ਹਾਂ ਹਲਦੀ ਦਾ। ਛਿੱਲਣਾ ਇਹਦਾ ਹਲਕਾ ਹਲਕਾ, ਜਿਹੜੀ ਪਤਲੀ ਜਿਹੀ ਪਰਤ ਹੁੰਦੀ ਹੈ, ਪਤਲਾ ਜਿਹਾ ਛਿਲਕਾ ਹੁੰਦਾ, ਉਹ ਇਹਦਾ ਉਤਾਰ ਦੇਣਾ। ਉਤਾਰ ਕੇ ਸਾਰੀ ਹਲਦੀ ਨੂੰ ਇਸ ਤਰ੍ਹਾਂ ਆਪਾਂ ਛਿੱਲ ਕੇ ਰੱਖ ਲੈਣਾ ਆ। ਦੇਖੋ ਜੀ, ਕਿਸੇ ਪਾਸਿਓਂ ਵੀ ਬਿਲਕੁਲ ਇਹ ਸਾਫ਼ ਸੀ। ਵੈਸੇ ਜਦੋਂ ਆਪਾਂ ਖਰੀਦੀ ਸੀ, ਲਈ ਸੀ, ਉਦੋਂ ਵੀ ਬਿਲਕੁਲ ਸਾਫ਼ ਸੁਥਰੀ ਸੀ। ਥੋੜ੍ਹੀ ਬਹੁਤ ਫਿਰ ਵੀ ਮਿੱਟੀ ਹੁੰਦੀ ਆ। ਧੋ ਕੇ ਕੋਈ ਵੀ ਚੀਜ਼ ਖਾਣ ਵਾਲੀ ਉਹਨੂੰ ਵਧੀਆ ਪਾਣੀ ਦੇ ਨਾਲ ਧੋ ਕੇ, ਖੁੱਲ੍ਹੇ ਪਾਣੀ ਦੇ ਵਿੱਚ ਧੋ ਕੇ ਰੱਖਣੀ ਚਾਹੀਦੀ ਆ। ਦੇਖੋ, ਸਾਰੀ ਹਲਦੀ ਨੂੰ ਇਸ ਤਰ੍ਹਾਂ ਹੀ ਕੱਟ ਲੈਣਾ। ਦੇਖੋ, ਹੱਥਾਂ ਦੇ ਉੱਪਰ ਬਹੁਤ ਹਲਦੀ ਲੱਗਦੀ ਆ, ਮੇਰੇ ਪੂਰੇ ਹੱਥ ਹਲਦੀ ਲੱਗੀ ਹੋਈ ਸੀ ਪੂਰੇ ਹੱਥਾਂ ਦੇ ਉੱਤੇ। ਅਤੇ ਆਹ ਦੇਖੋ ਜੀ, ਕਿੰਨੀ ਵਧੀਆ ਇਸ ਤਰ੍ਹਾਂ ਸਾਰੀ ਹਲਦੀ ਕੱਟ ਛਿੱਲ ਲੈਣੀ ਆ। ਅਗਰ ਤੁਸੀਂ ਚਲੋ ਕੋਈ ਗੱਲ ਨਹੀਂ, ਹਲਦੀ ਕੋਈ ਮਾੜੀ ਚੀਜ਼ ਨਹੀਂ ਹੁੰਦੀ। ਅਗਰ ਤੁਸੀਂ ਚਾਹੋ ਤਾਂ ਗਲਵਜ਼ ਪਾ ਕੇ ਵੀ, ਹੱਥਾਂ ਦੇ ਉੱਤੇ ਗਲਵਜ਼ ਪਾ ਕੇ ਵੀ ਤੁਸੀਂ ਹਲਦੀ ਨੂੰ ਛਿੱਲ ਸਕਦੇ ਆ ਅਤੇ ਹੱਥਾਂ 'ਤੇ ਨਹੀਂ ਲੱਗੂਗੀ। ਇਸ ਤਰ੍ਹਾਂ ਮੈਂ ਸਾਰੀ ਹਲਦੀ ਤੁਹਾਨੂੰ ਛਿੱਲ ਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ ਜੀ, ਸਾਰੀ ਹਲਦੀ ਮੈਂ ਛਿੱਲ ਲਈ ਆ, ਬਰੀਕ ਬਰੀਕ ਹਲਦੀ ਸਾਰੀ ਛਿੱਲ ਲਈ ਆ। ਛਿੱਲ ਕੇ ਆਹ ਜਿਹੜਾ ਛਿਲਕਾ ਆ ਇਹ ਬਿਲਕੁਲ ਸਾਫ਼ ਸੁਥਰਾ ਆ, ਇਹਨੂੰ ਵੀ ਆਪਾਂ ਵੇਸਟ ਨਹੀਂ ਕਰਨਾ। ਇਹਨੂੰ ਮੈਂ ਧੁੱਪ ਵਿੱਚ ਸੁਕਾਉਣ ਲਈ ਰੱਖੂੰਗੀ, ਕਿਉਂਕਿ ਆਪਾਂ ਬਾਅਦ ਵਿੱਚ ਇਹਦਾ ਪਾਊਡਰ ਬਣਾਵਾਂਗੇ। ਉਹ ਪਾਊਡਰ ਵੀ ਸਾਡੇ ਲਈ ਬਹੁਤ ਫਾਇਦੇਮੰਦ ਆ। ਦੋ ਚੁਟਕੀਆਂ ਦੁੱਧ ਨਾਲ ਖਾ ਲਓ ਜਾਂ ਤੁਸੀਂ ਸਬਜ਼ੀ 'ਚ ਪਾ ਲਓ, ਬਹੁਤ ਹੀ ਵਧੀਆ ਫਾਇਦੇਮੰਦ ਹੁੰਦਾ ਆ। ਆਹ ਦੇਖੋ ਜੀ, ਇਸ ਤਰ੍ਹਾਂ ਇਹ ਮੈਂ ਇੱਕ ਗ੍ਰਾਈਂਡਰ ਮਿਕਸੀ ਦਾ ਜਾਰ ਲੈ ਲਿਆ। ਇਹਦੇ ਵਿੱਚ ਨਾ ਇਹਨੂੰ ਹਲਦੀ ਨੂੰ ਕੱਟ ਕੇ, ਜਿਹੜੇ ਜ਼ਿਆਦਾ ਪੀਸ ਵੱਡੇ ਉਹਨਾਂ ਨੂੰ ਇਸ ਤਰ੍ਹਾਂ ਰਫਲੀ ਕੱਟ ਕੇ ਆਪਾਂ ਹੈ ਨਾ ਇਹਦੇ ਵਿੱਚ ਪਾ ਦੇਣਾ ਆ। ਦੇਖੋ ਕਿੰਨੀ ਤਾਜ਼ੀ ਆ, ਫਰੈਸ਼ ਹਲਦੀ ਆ, ਬਹੁਤ ਵਧੀਆ ਕੱਟ ਹੋ ਰਹੀ ਆ। ਅਗਰ ਤੁਸੀਂ ਚਾਹੋ ਤਾਂ ਕੱਦੂਕਸ ਵੀ ਕਰ ਸਕਦੇ ਆ ਜਾਂ ਤੁਸੀਂ ਕੁੱਟ ਵੀ ਸਕਦੇ ਕੁੰਡੇ ਸੋਟੀ ਦੇ ਨਾਲ। ਅਤੇ ਆਹ ਹਲਦੀ ਸਾਰੀ ਮੈਂ ਕੱਟ ਲਈ, ਇਹਦੇ ਵਿੱਚ ਪਾਤੀ ਆ। ਹੁਣ ਮੈਂ ਇਹਨੂੰ ਮਿਕਸ ਕਰੋ ਉਹਦੇ ਵਿੱਚ ਮਿਕਸੀ ਦੇ ਵਿੱਚ ਬਿਲਕੁਲ ਆ ਦੇਖੋ ਇਸ ਤਰ੍ਹਾਂ ਦਾ ਪੀਸਣਾ ਆ, ਦਰਦਰਾ ਜਿਹਾ, ਬਿਲਕੁਲ ਪੇਸਟ ਨਹੀਂ ਬਣਾਉਣਾ, ਦਰਦਰਾ ਜਿਹਾ ਜਿਸ ਤਰ੍ਹਾਂ ਦਾ ਹੁੰਦਾ ਨਾ ਇਸ ਤਰ੍ਹਾਂ ਦਾ ਪੀਸਣਾ ਆ। ਅਤੇ ਪੀਸਣ ਤੋਂ ਬਾਅਦ ਜੀ ਇਹਨੂੰ ਆਪਾਂ ਰੱਖਦੇ ਹਾਂ ਸਾਈਡ 'ਤੇ। ਹੁਣ ਆਪਾਂ ਕਰਦੇ ਹਾਂ, ਮੈਂ ਗੈਸ ਦੀ ਫਲੇਮ ਔਨ ਕਰਦੀ ਹਾਂ ਅਤੇ ਇਹਦੇ ਉੱਤੇ ਰੱਖਾਂਗੇ ਇੱਕ ਪੈਨ।
ਪੈਨ ਰੱਖਣ ਤੋਂ ਬਾਅਦ ਇਹਦੇ ਵਿੱਚ ਮੈਂ 1 ਤੋਂ 2 ਚਮਚ ਘਿਓ ਦੇ ਪਾਉਣੇ ਆ। ਅਗਰ ਤੁਸੀਂ ਚਾਹੋ ਤਾਂ ਘਿਓ ਤੁਸੀਂ ਜ਼ਿਆਦਾ ਵੀ ਲੈ ਸਕਦੇ ਆ, ਪਰ ਜਿੰਨੀ ਕੁ ਜ਼ਰੂਰਤ ਆ ਮੈਂ ਉਨਾ ਕੁ ਹੀ ਘਿਓ ਲੈਣਾ ਆ। ਹਲਦੀ ਭੁੰਨਣ ਤੋਂ ਪਹਿਲਾਂ ਜੀ ਤੁਹਾਨੂੰ ਮੈਂ ਸਾਰਾ ਮੇਜਰਮੈਂਟ ਦੱਸੂੰਗੀ। ਅਤੇ ਉਨੀ ਦੇਰ ਸਾਡਾ ਘਿਓ ਜਿਹੜਾ ਆ ਮੈਲਟ ਹੋ ਰਿਹਾ ਹੈ, ਗੈਸ ਦੀ ਫਲੇਮ ਸਿਮ 'ਤੇ ਕੀਤੀ ਹੋ ਆ। ਆਹ ਦੇਖੋ ਜੀ, ਪੌਣਾ ਕੁ ਥੋੜ੍ਹਾ ਜਿਹਾ ਕੱਪ ਘੱਟ ਆ ਭਰਨ ਤੋਂ। ਇਹ ਹਲਦੀ ਹੋਈ ਆ ਸਾਰੀ, ਇਸੇ ਕੱਪ ਦਾ ਅਸੀਂ ਨਾਪ ਰੱਖਣਾ ਆ ਜੀ। ਅਤੇ ਇਹ 2 ਕੱਪ ਮੈਂ ਲੈਣੇ ਆ ਜੀ ਆਟੇ ਦੇ, ਛਾਣ ਕੇ ਕਣਕ ਦਾ ਆਟਾ ਲੈਣਾ ਆ। ਅਤੇ ਇਸ ਮੰਨ ਕੇ ਚੱਲੋ ਪੌਣਾ ਕੱਪ ਹਲਦੀ ਦਾ ਅਤੇ ਪੌਣਾ ਕੱਪ ਇੱਕ ਅਤੇ ਪੌਣਾ ਕੱਪ ਦੋ ਉਹ ਪਾਉਣੇ ਆ ਜੀ ਅਸੀਂ ਆਟੇ ਦੇ, ਮਤਲਬ ਕਿ ਡਬਲ ਹਲਦੀ ਤੋਂ ਡਬਲ ਆਟਾ ਪਾਉਣਾ ਆ। ਇਹਨੂੰ ਘਿਓ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਭੁੰਨਣਾ ਆ। ਘਿਓ ਬਹੁਤ ਜ਼ਿਆਦਾ ਨਹੀਂ ਪਾਉਣਾ, ਘਿਓ ਬਹੁਤ ਘੱਟ ਪਾਉਣਾ ਆ। ਅਗਰ ਤੁਸੀਂ ਨੋਨ ਸਟਿਕ ਪੈਨ ਲਓਗੇ ਨਾ, ਇਹਦੇ ਵਿੱਚ ਨਾ ਤਾਂ ਚੀਜ਼ ਥੱਲੇ ਲੱਗਦੀ ਆ, ਤਲੇ ਦੇ ਨਾਲ ਲੱਗਦੀ ਆ, ਅਤੇ ਨਾ ਹੀ ਇਹਦਾ ਟੇਸਟ ਖਰਾਬ ਹੁੰਦਾ ਆ। ਅਗਰ ਤੁਸੀਂ ਚਾਹੋ ਤਾਂ ਤੁਸੀਂ ਨੋਨ ਸਟਿਕ ਲੈ ਲਓ, ਅਗਰ ਨਹੀਂ ਨੋਨ ਸਟਿਕ ਲੈਣੀ ਤਾਂ ਤੁਸੀਂ ਦੂਸਰੀ ਸਿੰਪਲ ਕੜਾਹੀ ਵੀ ਲੈ ਸਕਦੇ ਆ, ਪਰ ਗੈਸ ਦੀ ਫਲੇਮ ਬਿਲਕੁਲ ਲੋ ਰੱਖਣੀ ਆ ਤੁਸੀਂ। ਇਹ 'ਤੇ ਮੈਂ ਮੀਡੀਅਮ ਤੋਂ ਥੋੜ੍ਹੀ ਘੱਟ ਕੀਤੀ ਹੋਈ ਆ। ਅਤੇ ਅਗਰ ਫਿਰ ਦੂਸਰੀ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਘਿਓ ਜ਼ਿਆਦਾ ਲੱਗੂਗਾ ਨੋਨ ਸਟਿਕ ਦੇ ਨਾਲੋਂ, ਉਹਦੇ ਵਿੱਚ ਜ਼ਿਆਦਾ ਘਿਓ ਲੱਗੂਗਾ, ਕਿਉਂਕਿ ਨੋਨ ਸਟਿਕ ਦੇ ਵਿੱਚ ਘਿਓ ਦੀ ਮਾਤਰਾ ਬਹੁਤ ਘੱਟ ਲੱਗਦੀ ਆ। ਅਤੇ ਜੀ ਇਹ ਹੈਗਾ ਜੀ ਮੈਂ ਬੇਸਣ 3 ਚਮਚ ਇਹਦੇ ਵਿੱਚ ਬੇਸਣ ਲਿਆ, ਬਹੁਤ ਵਧੀਆ ਬੇਸਣ ਦਾ ਵੀ ਟੇਸਟ ਆਉਂਦਾ ਆ। 1, 2 ਅਤੇ ਆਹ 3 ਚਮਚ ਬੇਸਣ ਦੇ ਲਏ ਆ। ਇਹਨੂੰ ਵੀ ਆਟੇ ਦੇ ਨਾਲ ਹੀ ਭੁੰਨਣਾ ਆ। ਆਟਾ ਬਹੁਤ ਘੱਟ ਲੋ 'ਤੇ ਗੈਸ 'ਤੇ ਭੁੰਨਣਾ ਆ, ਮੀਡੀਅਮ ਤੋਂ ਥੋੜ੍ਹੀ ਘੱਟ ਰੱਖਣੀ ਆ। ਆਟੇ ਨੂੰ ਚੰਗੀ ਤਰ੍ਹਾਂ ਲੋ ਫਲੇਮ 'ਤੇ ਭੁੰਨਣ ਤੋਂ ਬਾਅਦ ਜੀ ਜਿੰਨਾ ਚਿਰ ਇਹਦਾ ਕਲਰ ਹਲਕਾ ਜਿਹਾ ਚੇਂਜ ਨਹੀਂ ਹੋ ਜਾਂਦਾ ਅਤੇ ਉਨਾ ਟਾਈਮ ਅਸੀਂ ਭੁੰਨਣਾ ਆ। ਦੇਖੋ ਜੀ, ਕਲਰ ਬਹੁਤ ਫਰਕ ਪੈ ਗਿਆ ਅਤੇ ਤੁਸੀਂ ਦੇਖ ਸਕਦੇ ਆ। ਹੁਣ ਮੈਂ ਗੈਸ ਦੀ ਫਲੇਮ ਬੰਦ ਕਰ ਦਿੱਤੀ ਆ। ਖੁਸ਼ਬੂ ਵੀ ਬਹੁਤ ਵਧੀਆ ਆਟੇ ਦੀ ਆ ਰਹੀ ਸੀ। ਆਟਾ ਬਿਲਕੁਲ ਭੁੰਨ ਹੋ ਗਿਆ ਆ। ਭੁੰਨਣ ਤੋਂ ਬਾਅਦ ਜੀ ਮੈਂ ਇਹਨੂੰ ਇੱਕ ਅਲੱਗ ਬਰਤਨ ਦੇ ਵਿੱਚ ਕੱਢ ਲੈਣਾ ਆ। ਦੇਖੋ, ਤੁਸੀਂ ਚਾਹੋ ਤਾਂ ਤੁਸੀਂ 1 ਕੱਪ ਵੀ ਪਾ ਸਕਦੇ ਆ, ਪਰ ਇੱਦਾਂ ਆ ਕਿ ਬੱਚਿਆਂ ਦੇ ਖਾਣ ਨੂੰ ਥੋੜ੍ਹਾ ਬੱਚੇ ਕਰੂਗੇ, ਕਿਉਂਕਿ ਹਲਦੀ ਦੀ ਇੱਕ ਕੜੱਤਣ ਹੁੰਦੀ ਆ। ਜਦੋਂ ਅਸੀਂ ਇਹਨੂੰ ਘਿਓ ਦੇ ਵਿੱਚ ਹਲਦੀ ਨੂੰ ਭੁੰਨਣਾ ਨਾ, ਕੜੱਤਣ ਬਿਲਕੁਲ ਨਹੀਂ ਰਹਿਣੀ ਹੈਗੀ ਇਹਦੀ। ਤੁਸੀਂ ਦੇਖਦੇ ਜਾਇਓ, ਬਹੁਤ ਟੇਸਟੀ ਬਣੀ ਸੀ, ਪ੍ਰਦੀਪ ਨੇ ਵੀ ਬਹੁਤ ਪਸੰਦ ਕੀਤੀ। ਹੁਣ ਜੀ 2 ਤੋਂ 3 ਚਮਚ ਮੈਂ ਘਿਓ ਦੇ ਹੋਰ ਪਾਉਣ ਲੱਗੀ ਹਾਂ ਹਲਦੀ ਨੂੰ ਭੁੰਨਣ ਵਾਸਤੇ।
ਇੰਨੇ ਹੀ ਘਿਓ ਬਹੁਤ ਆ। ਅਤੇ ਅਗਰ ਤੁਸੀਂ ਘਿਓ ਜ਼ਿਆਦਾ ਖਾਣਾ ਪਸੰਦ ਕਰਦੇ ਆ ਤਾਂ ਤੁਸੀਂ ਇਹ ਤੋਂ ਵੱਧ ਵੀ ਘਿਓ ਪਾ ਸਕਦੇ ਆ, ਪਰ ਅਸੀਂ ਘਿਓ ਆਪਣੀ ਸਿਹਤ ਦੇ ਅਕੋਰਡਿੰਗ ਜਿੰਨਾ ਕੁ ਸਾਨੂੰ ਹਾਜ਼ਮ ਹੁੰਦਾ ਉਨਾ ਕੁ ਹੀ ਲਿਆ ਆ ਜੀ। ਪਰ ਇੰਨਾ ਹੀ ਬਹੁਤ ਆ, ਇੰਨੇ ਕੁ ਹਲਦੀ ਵਾਸਤੇ ਅਤੇ ਬਹੁਤ ਜ਼ਿਆਦਾ ਆ। ਹੁਣ ਜੀ ਮੇਰੇ ਤੋਂ ਗੈਸ ਬੰਦ ਹੋਈ ਹੋਈ ਸੀ ਨਾ, ਮੈਂ ਗੈਸ ਦੀ ਫਲੇਮ ਔਨ ਕਰ ਲਈ ਆ। ਔਨ ਕਰਨ ਤੋਂ ਬਾਅਦ ਇਹ ਸਾਰੀ ਜਿਹੜੀ ਹਲਦੀ ਆਪਾਂ ਪੀਸੀ ਹੋਈ ਸੀਗੀ ਅਤੇ ਸਾਰੀ ਇਹਦੇ ਵਿੱਚ ਪਾ ਦੇਣੀ ਆ। ਘਿਓ ਦੇ ਵਿੱਚ ਚੰਗੀ ਤਰ੍ਹਾਂ ਭੁੰਨਣਾ ਆ। ਇਹੀ ਮਿਹਨਤ, ਇੱਥੋਂ ਮਿਹਨਤ ਥੋੜ੍ਹੀ ਜ਼ਿਆਦਾ ਲੱਗਦੀ ਆ ਹਲਦੀ ਨੂੰ ਭੁੰਨਣ ਲਈ, ਕਿਉਂਕਿ ਕਈ ਵਾਰੀ ਹਲਦੀ ਤਲੇ ਦੇ ਨਾਲ ਲੱਗਦੀ, ਇਹਨੂੰ ਕੰਟੀਨਿਊ ਹਿਲਾਉਣਾ ਪੈਣਾ ਆ ਅਤੇ ਇਹਨੂੰ ਭੁੰਨਣਾ ਪੈਣਾ ਆ ਜੀ। ਦੇਖੋ, ਕੱਪ ਨਾਲੋਂ ਮੈਂ ਸਾਰੀ ਹਲਦੀ ਲਾਹ ਰਹੀ ਹਾਂ, ਕਿਉਂਕਿ ਹਲਦੀ ਜਿਹੜੀ ਹੈ ਸਾਡੀ ਬਹੁਤ ਹੀ ਕੀਮਤੀ ਦਵਾਈ ਆ, ਦਵਾਈ ਦਾ ਕੰਮ ਕਰਦੀ ਆ ਸਾਡੇ ਸਰੀਰ ਲਈ, ਸਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਦੀ ਆ। ਅਗਰ ਅਸੀਂ ਇਹ ਹਲਦੀ ਦੀ ਪੰਜੀਰੀ ਸਰਦੀਆਂ ਦੇ ਵਿੱਚ ਬਣਾ ਕੇ ਖਾ ਲਈਏ, ਬੱਚਿਆਂ ਨੂੰ ਵੀ ਖਵਾਈਏ, ਅਤੇ ਸੱਟਾਂ ਨੂੰ ਵੀ ਠੀਕ ਕਰਦੀ ਆ ਜੀ। ਹਲਦੀ ਦਾ ਰੰਗ ਬਿਲਕੁਲ ਚੇਂਜ ਹੋ ਗਿਆ ਸੀ ਅਤੇ ਤਕਰੀਬਨ 10 ਤੋਂ 15 ਮਿੰਟ ਬਿਲਕੁਲ ਸਲੋ ਗੈਸ 'ਤੇ ਹਲਦੀ ਨੂੰ ਭੁੰਨਿਆ ਆ। ਭੁੰਨਣ ਤੋਂ ਬਾਅਦ ਜਿਹੜਾ ਸਾਡੇ ਕੋਲ ਇਹ ਆਟਾ ਸੀ ਨਾ, ਅਤੇ ਆਟਾ ਵੀ ਮੈਂ ਹਲਦੀ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਆ। ਆਟਾ ਵੈਸੇ ਅਸੀਂ ਭੁੰਨਿਆ ਹੋਇਆ ਆ, ਮਿਕਸ ਕਰਦੇ ਕਰਦੇ ਹੀ ਗੈਸ 'ਤੇ ਨਾਲੋਂ ਨਾਲ ਹੀ ਆਟੇ ਨੇ ਹੋਰ ਵੀ ਪੱਕਦਾ ਜਾਣਾ ਆ, ਭੁੰਨ ਹੁੰਦਾ ਜਾਣਾ ਆ, ਕਿਉਂਕਿ ਇਹ ਬਸ ਇਹਨੂੰ ਮਿਕਸ ਹੀ ਕਰਨਾ ਆ। ਹਲਦੀ ਵੀ ਸਾਡੀ ਭੁੱਜ ਗਈ ਆ ਪੂਰੀ ਤਰ੍ਹਾਂ, ਘਿਓ ਦੇ ਵਿੱਚ ਅਸੀਂ ਬਣਾ ਲਈ ਆ ਅਤੇ ਆਟਾ ਵੀ। ਅਤੇ ਇਸ ਤਰ੍ਹਾਂ ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ ਆ। ਅਤੇ ਤੁਸੀਂ ਜੀ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅੱਗੇ ਤੋਂ ਅੱਗੇ, ਸਾਰਿਆਂ ਦੇ ਕੰਮ ਆਊਗੀ ਜੀ। ਇਹ ਦਵਾਈ ਆ ਇੱਕ ਕਿਸਮ ਦੀ, ਕਿਸੇ ਨੂੰ ਫਾਇਦਾ ਹੋ ਜਾਵੇ, ਕਿਸੇ ਦਾ ਭਲਾ ਹੋ ਜਾਵੇ, ਇਹਦੇ ਨਾਲ ਦੀ ਕੋਈ ਰੀਸ ਨਹੀਂ ਹੁੰਦੀ ਜੀ। ਕਿਸੇ ਨੂੰ ਵੀ ਦਰਦਾਂ ਦੀ ਪ੍ਰੋਬਲਮ ਆ, ਜੋੜਾਂ ਦੇ ਦਰਦ ਦੀ ਕੋਈ ਵੀ ਪ੍ਰੋਬਲਮ ਆ, ਹੱਡੀਆਂ 'ਚ ਕੋਈ ਪ੍ਰੋਬਲਮ ਆ ਜਾਂ ਕੋਈ ਗਠੀਏ ਦੀ ਪ੍ਰੋਬਲਮ ਹੁੰਦੀ ਆ, ਇਹ ਹਲਦੀ ਦਵਾਈ ਦਾ ਕੰਮ ਕਰਦੀ ਆ, ਜੋ ਕਿ ਸਾਡੀ ਰਸੋਈ ਦੇ ਵਿੱਚ ਇੱਕ ਖਜ਼ਾਨਾ ਛੁਪਿਆ ਹੋਇਆ ਹੈ ਬਹੁਤ ਕੀਮਤੀ। ਅਤੇ ਜੀ ਇਸ ਤਰ੍ਹਾਂ ਸਾਰੀ ਹਲਦੀ ਨੂੰ ਮੈਂ ਮਿਕਸ ਕਰ ਲਿਆ। ਦੇਖੋ ਕਿੰਨੀ ਵਧੀਆ ਆਟਾ ਅਤੇ ਹਲਦੀ ਚੰਗੀ ਤਰ੍ਹਾਂ ਮਿਕਸ ਹੋ ਗਿਆ। ਇਹ ਹੈਗਾ ਜੀ ਡੈਸੀਕੇਟਡ ਕੋਕੋਨਟ, ਨਾਰੀਅਲ ਕੱਦੂਕਸ ਕੀਤਾ ਹੋਇਆ ਸੁੱਕਾ ਜਾਂ ਨਾਰੀਅਲ ਦਾ ਬੁਰਾਦਾ ਕਹਿ ਲਓ ਜੀ। ਇਹਨੂੰ ਵੀ ਮੈਂ ਅੱਧਾ ਕੱਪ ਲਿਆ ਆ, ਇਹ ਵੀ ਮੈਂ ਇਹਦੇ ਵਿੱਚ ਮਿਕਸ ਕਰ ਲਿਆ ਚੰਗੀ ਤਰ੍ਹਾਂ। ਅਤੇ ਇਹ ਗਰਮ ਗਰਮ ਦੇ ਵਿੱਚ ਅਲੱਗ ਆ, ਇਹਨੂੰ ਭੁੰਨਣ ਦੀ ਜ਼ਰੂਰਤ ਨਹੀਂ ਹੁੰਦੀ। ਇਹਦੀ ਇੰਨੀ ਕੁ ਇਹਦੀ ਹੀਟ ਹੋਈ ਓ ਆ ਜੀ ਹਲਦੀ ਅਤੇ ਆਟੇ ਦੀ, ਅਤੇ ਉਹਦੇ ਵਿੱਚ ਹੀ ਇਹਨੇ ਪੂਰੀ ਤਰ੍ਹਾਂ ਨਾਰੀਅਲ ਨੇ ਉਹਦੇ ਵਿੱਚ ਹੀ ਪੱਕ ਜਾਣਾ ਆ, ਵਧੀਆ ਹੋ ਜਾਣਾ ਆ। ਅਤੇ ਇਹ ਵੀ ਸਾਡੇ ਵਾਸਤੇ ਬਹੁਤ ਫਾਇਦੇਮੰਦ ਆ ਜੀ। ਇਹ ਵੀ ਸਾਨੂੰ ਆਪਾਂ ਆਮ ਪੰਜੀਰੀ ਵਿੱਚ ਪਾ ਕੇ ਖਾਂਦੇ ਹਾਂ ਜੀ। ਅਤੇ ਆਹ ਅੱਗੇ ਮੈਂ ਪਾਇਆ ਅੱਧਾ ਕੱਪ ਜੀ ਡਰਾਈ ਮਿਲਕ ਪਾਊਡਰ, ਸੁੱਕਾ ਦੁੱਧ। ਸੁੱਕਾ ਦੁੱਧ ਜਿਹੜਾ ਆ ਇਹ ਪੰਜੀਰੀ ਦੇ ਵਿੱਚ ਮਾਵੇ ਦਾ ਕੰਮ ਕਰੂਗਾ, ਜਿਹਨੂੰ ਆਪਾਂ ਖੋਇਆ ਵੀ ਕਹਿੰਦੇ ਆ। ਖਾਣ ਨੂੰ ਵੀ ਇੱਕ ਇਹਦਾ ਅਲੱਗ ਹੀ ਟੇਸਟ ਆਊਗਾ। ਇਹਦੇ ਨਾਲ ਇਹ ਜਿਹੜੀ ਸਾਡੀ ਹਲਦੀ ਦੀ ਪੰਜੀਰੀ ਆ ਕੌੜੀ ਨਹੀਂ ਲੱਗੂਗੀ, ਬੱਚੇ ਬੜੇ ਖੁਸ਼ ਹੋ ਕੇ ਖਾਣਗੇ ਅਤੇ ਬੱਚਿਆਂ ਨੂੰ ਤਾਂ ਕੀ ਕਿਸੇ ਨੂੰ ਵੀ ਪਤਾ ਨਹੀਂ ਲੱਗੂਗਾ ਕਿ ਆਪਾਂ ਇਹ ਹਲਦੀ ਤੋਂ ਪੰਜੀਰੀ ਬਣਾਈ ਆ, ਕਿਉਂਕਿ ਆਪਾਂ ਲਈ ਇਹ ਦਵਾਈ ਦਾ ਕੰਮ ਕਰਦੀ, ਜੋ ਸਾਨੂੰ ਖਾਣੀ ਬਹੁਤ ਜ਼ਰੂਰੀ ਆ, ਖਾਸ ਕਰਕੇ ਸਰਦੀਆਂ ਦੇ ਵਿੱਚ। ਇਹ ਜੀ ਮੈਂ ਕਿਸ਼ਮਿਸ਼ ਲਈਆਂ, ਕੁੱਟੇ ਹੋਏ ਬਦਾਮ ਲਏ ਆ ਅਤੇ ਮਗਜ਼ ਲਏ ਆ। ਇਹ ਵੀ ਸਾਰੇ ਜੋ ਵੀ ਤੁਹਾਡੇ ਕੋਲ ਡਰਾਈ ਫਰੂਟ ਹੈਗਾ ਤੁਸੀਂ ਪਾ ਸਕਦੇ ਆ। ਮੈਂ ਇਹ ਸਾਰੇ ਇਹਨਾਂ ਦੇ ਵਿੱਚ ਹੀ ਮਿਕਸ ਕਰ ਲੈਣੇ ਆ ਇੱਥੇ ਹੀ। ਅਤੇ ਅਗਰ ਤੁਸੀਂ ਚਾਹੋ ਤਾਂ ਜਿਹੜਾ ਸੁੱਕਾ ਨਾਰੀਅਲ ਹੁੰਦਾ ਉਹਨੂੰ ਕੱਟ ਕੇ ਵੀ ਪਾ ਸਕਦੇ ਆ, ਜਾਂ ਫਿਰ ਤੁਸੀਂ ਇਹਨੂੰ ਪਾਊਡਰ ਜਿਹੜਾ ਮੈਂ ਤੁਹਾਨੂੰ ਦੱਸਿਆ ਡੈਸੀਕੇਟਡ ਕੋਕੋਨਟ, ਉਹ ਵੀ ਉਸ ਤਰ੍ਹਾਂ ਵੀ ਪਾ ਸਕਦੇ ਆ, ਕੱਟ ਕੇ ਵੀ ਪਾ ਸਕਦੇ ਆ। ਅਤੇ ਅਗਰ ਤੁਸੀਂ ਚਾਹੋ ਤਾਂ ਆਹ ਦੇਖੋ ਇਹਦੇ ਵਿੱਚ ਮੈਂ ਪਾਇਆ ਜੀ ਬੂਰਾ ਖੰਡ, ਜਿਹਨੂੰ ਆਪਾਂ ਕਹਿੰਦੇ ਆ। ਬੂਰੇ ਖੰਡ ਦੇ ਨਾਲ ਇਹ ਹੁੰਦਾ ਆ ਕਿ ਜਿਹੜੀ ਖੰਡ ਆ ਸਾਨੂੰ ਪੀਸਣੀ ਨਹੀਂ ਪੈਂਦੀ, ਖੰਡ ਦਾ ਜਿਹੜਾ ਟੇਸਟ ਆ ਇਹਦੇ ਵਿੱਚ ਬਹੁਤ ਵਧੀਆ ਆਉਂਦਾ। ਤੁਸੀਂ ਚਾਹੋ ਤਾਂ ਤੁਸੀਂ ਇਹਦੇ ਵਿੱਚ ਸ਼ੱਕਰ ਵੀ ਪਾ ਸਕਦੇ ਆ, ਗੁੜ ਵੀ ਪਾ ਸਕਦੇ ਆ, ਪਰ ਜਿਹੜਾ ਇਹ ਗੁੜ ਅਤੇ ਸ਼ੱਕਰ ਹੁੰਦਾ ਆ ਅਤੇ ਇਹਨੂੰ ਤੁਸੀਂ ਪਾਉਂਗੇ ਤਾਂ ਤੁਸੀਂ ਇਹਦੀ ਚਾਸ਼ਨੀ ਦੇ ਹਿਸਾਬ ਦੇ ਨਾਲ ਬਣਾ ਕੇ ਪਾਉਂਗੇ। ਜਿਹੜੀ ਬੂਰਾ ਖੰਡ ਆ ਇਸੇ ਤਰ੍ਹਾਂ ਹੀ ਮਿਕਸ ਹੋ ਜਾਂਦੀ ਆ, ਚਾਸ਼ਨੀ ਦੇ ਝੰਜਟ ਤੋਂ ਬਚ ਜਾਵਾਂਗੇ ਆਪਾਂ। ਲਓ ਜੀ, ਅਸੀਂ ਬਿਲਕੁਲ ਇਹ ਸਾਰੀਆਂ ਚੀਜ਼ਾਂ ਦੇਖੋ ਮਿਕਸ ਕਰ ਲਈਆਂ, ਦੇਖੋ ਕਿੰਨਾ ਵਧੀਆ ਕਲਰ ਆਇਆ। ਗੈਸ ਦੀ ਫਲੇਮ ਬਿਲਕੁਲ ਸਿਮ ਸੀ, ਹੁਣ ਗੈਸ ਦੀ ਫਲੇਮ ਕਰ ਦਿੱਤੀ ਆ ਜੀ ਬੰਦ। ਸਾਡੀ ਪੰਜੀਰੀ ਬਣ ਕੇ ਹੋ ਗਈ ਆ ਤਿਆਰ। ਅਤੇ ਜਿੰਨਾ ਚਿਰ ਗੈਸ ਦੀ ਫਲੇਮ ਬੰਦ ਕੀਤੀ ਉਹ ਵਾ, ਥੋੜ੍ਹਾ ਟਾਈਮ ਆਪਾਂ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਰਹਿਣਾ ਆ, ਮਿਕਸ ਕਰਦੇ ਰਹਿਣਾ, ਤਾਂ ਜੋ ਜਿਹੜਾ ਕਿਉਂਕਿ ਪੈਨ ਬਹੁਤ ਗਰਮ ਸੀ ਤਾਂ ਇਹ ਥੱਲੇ ਜਲੇ ਨਾ, ਜੋ ਵੀ ਇਹ ਸਾਡਾ ਆਪਾਂ ਪੰਜੀਰੀ ਬਣਾਈ ਆ ਜਲਣ ਤੋਂ ਦੇ ਡਰ ਤੋਂ, ਅਤੇ ਇਹਨੂੰ ਹਿਲਾਉਂਦੇ ਰਹਿਣਾ ਆ। ਅਤੇ ਹੁਣ ਜੀ ਮੈਂ ਲੱਗੀ ਹਾਂ ਵੱਡੀ ਟਰੇ ਦੇ ਵਿੱਚ ਸਰਵ ਕਰਨ। ਇਸ ਤਰ੍ਹਾਂ ਸਰਵ ਕਰ ਲੈਣੀ। ਅਗਰ ਤੁਸੀਂ ਚਾਹੋ ਤਾਂ ਇਹਦੇ ਲੱਡੂ ਵੀ ਬਣਾ ਸਕਦੇ ਆ। ਜੇਕਰ ਤੁਸੀਂ ਲੱਡੂ ਬਣਾਉਣੇ ਤਾਂ ਥੋੜ੍ਹਾ ਜਿਹਾ ਤੁਹਾਨੂੰ ਅਗਰ ਤੁਹਾਨੂੰ ਡਰਾਈ ਲੱਗਦੀ ਹੈ ਪੰਜੀਰੀ ਤਾਂ ਤੁਸੀਂ ਘਿਓ ਹੋਰ ਵੀ ਪਾ ਸਕਦੇ ਆ ਮੈਲਟ ਕਰਕੇ ਨਾ। ਵੈਸੇ ਘਿਓ ਪਾ ਸਕਦੇ ਆ ਕਿਉਂਕਿ ਇਹ ਗਰਮ ਗਰਮ ਹੈ, ਇਹਦੇ ਵਿੱਚ ਮੈਲਟ ਹੋ ਜਾਣੀ ਆ ਅਗਰ ਤੁਸੀਂ ਲੱਡੂ ਬਣਾਉਣਾ ਚਾਹੁੰਦੇ ਆ। ਪਰ ਅਗਰ ਤੁਸੀਂ ਪੰਜੀਰੀ ਦੀ ਰੱਖੋਗੇ ਨਾ, ਇਹਦੇ ਨਾਲ ਇਹ ਹੁੰਦਾ ਆ ਕਿ ਜਿੰਨੀ ਕੁ ਤੁਹਾਨੂੰ ਲੋੜ ਆ ਲੈ ਸਕਦੇ ਆ, ਉਨੇ 2, 4, 3 ਚਮਚੇ ਜੋ ਵੀ ਖਾਣੇ ਤੁਸੀਂ ਖਾ ਸਕਦੇ ਆ। ਇਹ ਮੇਰੇ ਕੋਲ ਥੋੜ੍ਹੇ ਜਿਹੇ ਕੱਦੂ ਦੇ ਬੀਜ ਪਏ ਸੀ, ਉਹ ਪਾਤੇ ਆ। ਬੱਚੇ ਖੁਸ਼ ਹੋ ਕੇ ਖਾਣ, ਬੱਚੇ ਇੰਟਰਸਟ ਲੈਣ ਖਾਣ ਦੇ ਵਿੱਚ। ਅਤੇ ਮੈਂ ਇਹਦੇ ਵਾਸਤੇ ਪਾ ਰਹੀ ਹਾਂ ਜੀ ਟੂਟੀ ਫਰੂਟੀ। ਇਹਦੇ ਉੱਤੇ ਟੂਟੀ ਫਰੂਟੀ ਦੀ ਗਾਰਨਿਸ਼ ਕਰਨੀ ਆ, ਅਤੇ ਤਾਂ ਜੋ ਬੱਚਿਆਂ ਨੂੰ ਜਿਹੜੀ ਚੀਜ਼ ਥੋੜ੍ਹੀ ਜਿਹੀ ਦੇਖਣ ਨੂੰ ਸੋਹਣੀ ਲੱਗੇ, ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ ਜੀ। ਅਤੇ ਇਸ ਤਰ੍ਹਾਂ ਦੇਖੋ ਮੈਂ ਇਹ ਟੂਟੀ ਫਰੂਟੀ ਨਾ ਥੋੜ੍ਹੀ ਜਿਹੀ ਹੱਥ ਦੇ ਨਾਲ ਹੇਠਾਂ ਨੂੰ ਪੰਜੀਰੀ ਦਬਾ ਕੇ ਉੱਪਰ ਮੈਂ ਗਰੀਨ ਅਤੇ ਰੈੱਡ ਟੂਟੀ ਫਰੂਟੀ ਪਾ ਰਹੀ ਹਾਂ, ਤਾਂ ਜੋ ਬੱਚੇ ਖਾਣ ਅਤੇ ਬੱਚਿਆਂ ਵਾਸਤੇ ਬਹੁਤ ਹੀ ਫਾਇਦੇਮੰਦ ਆ। ਬੱਚਿਆਂ ਦਾ ਨੱਕ ਜਿਹੜਾ ਵਗਦਾ ਰਹਿੰਦਾ ਸਰਦੀਆਂ ਨੂੰ, ਉਹ ਨਹੀਂ ਵਗਦਾ, ਕੋਈ ਨਜ਼ਲਾ ਜ਼ੁਕਾਮ ਜਾਂ ਕੋਈ ਹੈਲਥ ਇਸ਼ੂ ਨਹੀਂ ਹੁੰਦਾ। ਸਰਦੀਆਂ ਦੇ ਵਿੱਚ ਸਭ ਨੂੰ ਖਾਣੀ ਚਾਹੀਦੀ ਹੈ, ਬਜ਼ੁਰਗਾਂ ਨੂੰ ਵੀ ਜ਼ਰੂਰ ਖਿਲਾਇਓ। ਮੈਂ ਤੁਹਾਨੂੰ ਇੱਕ ਚਮਚ ਲੈ ਕੇ ਟੇਸਟ ਕਰਕੇ ਦੱਸੂੰਗੀ ਜੀ। ਬਹੁਤ ਟੇਸਟੀ ਬਣੀ ਸੀ। ਮੈਂ ਇਕੱਲੀ ਨੇ ਬਣਾਈ, ਕਾਫੀ ਟਾਈਮ ਮੈਨੂੰ ਲੱਗ ਗਿਆ ਕਿਚਨ ਦੇ ਵਿੱਚ ਖੜ੍ਹੇ ਖੜ੍ਹੇ। ਅਤੇ ਜਦੋਂ ਪ੍ਰਦੀਪ ਆਈ, ਪ੍ਰਦੀਪ ਨੇ ਵੀ ਟੇਸਟ ਕੀਤੀ, ਕਹਿ ਰਹੇ ਸੀ ਕਿ ਮੰਮੀ ਬਹੁਤ ਟੇਸਟੀ ਹੈ, ਲੱਗ ਨਹੀਂ ਰਹੀ ਕਿ ਹਲਦੀ ਦੀ ਹੈ। ਜਿਸ ਤਰ੍ਹਾਂ ਖੁਸ਼ਬੂ ਆ ਰਹੀ ਸੀ ਨਾ ਹਲਦੀ ਭੁੰਨਦੀ ਦੀ, ਇਸ ਤਰ੍ਹਾਂ ਲੱਗ ਨਹੀਂ ਰਹੀ ਸੀ ਕਿ ਹਲਦੀ ਦੀ ਬਣਾਈ ਹੈ। ਇੰਨੀ ਟੇਸਟੀ ਬਣ ਕੇ ਤਿਆਰ ਹੋਈ, ਬਹੁਤ ਹੀ ਵਧੀਆ ਟੇਸਟ ਕੀਤਾ। ਕੋਕੋਨਟ ਦਾ ਫਲੇਵਰ ਅਤੇ ਮਿਲਕ ਪਾਊਡਰ ਦਾ ਜਿਹੜਾ ਇੱਕ ਫਲੇਵਰ ਆ ਰਿਹਾ ਸੀ, ਉਹ ਜਿਹੜਾ ਸੀ ਹਲਦੀ ਦੀ ਕੜੱਤਣ ਬਿਲਕੁਲ ਵੀ ਨਹੀਂ ਸੀ। ਮਿਲਕ ਪਾਊਡਰ ਦਾ ਫਲੇਵਰ ਬਹੁਤ ਸੋਹਣਾ ਆ ਰਿਹਾ ਸੀ, ਮਾਵੇ ਵਾਲਾ ਟੇਸਟ ਆ ਰਿਹਾ ਸੀ ਅਤੇ ਕੋਈ ਵੀ ਖਾ ਕੇ ਨਹੀਂ ਦੱਸੂਗਾ ਕਿ ਆਪਾਂ ਹਲਦੀ ਤੋਂ ਪੰਜੀਰੀ ਬਣਾਈ ਆ। ਤੁਸੀਂ ਵੀ ਬਣਾਓ ਅਤੇ ਆਪਣੇ ਬਜ਼ੁਰਗਾਂ ਨੂੰ ਖਾਸ ਕਰਕੇ ਜ਼ਰੂਰ ਖਿਲਾਓ, ਵੱਡਿਆਂ ਨੂੰ ਖਿਲਾਓ। ਹੱਡੀਆਂ ਦੀਆਂ ਦਰਦਾਂ ਨੂੰ ਠੀਕ ਕਰਦੀ ਆ, ਕੈਲਸ਼ੀਅਮ ਬਹੁਤ ਹੈ ਇਹਦੇ ਵਿੱਚ ਅਤੇ ਸਾਡੇ ਸਰੀਰ 'ਤੇ ਇੱਕ ਇਹ ਦਵਾਈ ਦਾ ਵੀ ਕੰਮ ਕਰਦੀ ਆ, ਐਂਟੀਬਾਇਓਟਿਕ ਆ। ਕਿਤੇ ਵੀ ਕੋਈ ਵੀ ਜ਼ਖਮ ਹੋਵੇ ਨਾ, ਉਹਨੂੰ ਵੀ ਠੀਕ ਕਰਦੀ ਆ ਅਤੇ ਇਹ ਜ਼ਰੂਰ ਖਾਇਆ ਕਰੋ ਜੀ। ਸਰਦੀਆਂ ਦੇ ਵਿੱਚ ਤਾਂ ਬਣਾਓ, 3 ਤੋਂ 4 ਚਮਚ ਸਵੇਰ ਨੂੰ ਤੁਸੀਂ ਅੱਧਾ ਕੱਪ ਦੁੱਧ ਨਾਲ ਲੈ ਲਓ। ਨਹੀਂ ਦੁੱਧ ਤੁਸੀਂ ਪੀਣਾ, ਤੁਸੀਂ ਚਾਹ ਦੇ ਨਾਲ ਵੀ ਇਹ ਲੈ ਸਕਦੇ ਆ, ਜੋ ਕਿ ਸਾਰਿਆਂ ਲਈ ਬਹੁਤ ਵਧੀਆ। ਮਿਲਦੇ ਆ ਹੁਣ ਨੈਕਸਟ ਵੀਡੀਓ 'ਚ, ਨਵੀਂ ਰੈਸਪੀ ਲੈ ਕੇ ਆਵਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ।